ਹਾਂਜੀ, ਅੱਜ ਅਸੀਂ ਚੱਲੇ ਸੀ ਗੁਰਦੁਆਰੇ ਮੱਥਾ ਟੇਕਣ ਤੇ ਮੈਂ ਸੋਚਿਆ ਤੁਹਾਨੂੰ ਪਿੰਡ ਦੀਆਂ ਰੌਣਕਾਂ ਦਿਖਾ ਦਈਏ। Diwali ਵਾਲੇ ਦਿਨ ਕਿਵੇਂ ਪਿੰਡ ਨੂੰ ਸਾਡੇ ਨੂੰ ਸਜਾਉਂਦੇ ਆ ਲੋਕ ਔਰ ਸਾਰੇ ਕਿਵੇਂ Diwali ਮਨਾਉਂਦੇ ਆ, ਕਿਵੇਂ ਚਾਰ ਚੁਫੇਰੇ ਸਾਰਿਆਂ ਨੇ ਮਤਲਬ ਬਹੁਤ ਹੀ ਸੋਹਣਾ ਜੋ ਹੈ ਮਾਹੌਲ ਕ੍ਰੀਏਟ ਕੀਤਾ ਹੋਇਆ ਹੈ। ਲੜੀਆਂ ਲਾਈਆਂ ਹੋਈਆਂ ਔਰ ਮਤਲਬ ਬੜੀ ਵਧੀਆ ਜੋ ਹੈ ਰੌਣਕ ਅੱਜ ਪਿੰਡ ਵਿੱਚ ਲੱਗੀ ਹੋਈ ਹੈ। ਸੋ ਮੈਂ ਸੋਚਿਆ ਗੁਰਦੁਆਰੇ ਜਾਂਦੇ ਜਾਂਦੇ ਤੁਹਾਡੇ ਲਈ ਇੱਕ ਵੀਡੀਓ ਬਣਾ ਲਈਏ ਔਰ ਤੁਹਾਨੂੰ ਦਿਖਾ ਦਈਏ ਸਾਡੇ ਪਿੰਡ ਦੀਆਂ ਜੋ ਰੌਣਕਾਂ Diwali 'ਤੇ ਲੱਗੀਆਂ ਹੋਈਆਂ। ਹਾਂਜੀ ਦੋਸਤੋ, ਜੋ Diwali ਦਾ ਤਿਉਹਾਰ ਹੈ ਨਾ, ਇਹ ਸਿਰਫ ਚਾਨਣ ਦਾ ਤਿਉਹਾਰ ਹੀ ਨਹੀਂ ਸਗੋਂ ਸ਼ੁਕਰਾਨੇ ਦਾ ਤਿਉਹਾਰ ਵੀ ਹੈ, ਕਿਉਂਕਿ ਇਸ ਦਿਨ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਜਿਸ ਨੇ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਬਖਸ਼ੀ ਹੈ। ਸਾਨੂੰ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਦਿਨ ਸਭ ਦੇ ਘਰਾਂ ਦਾ ਹਨੇਰਾ ਦੂਰ ਕਰਕੇ ਚਾਨਣ ਕਰੀਂ ਤੇ ਸਭ ਦੇ ਮਨਾਂ ਨੂੰ ਖੁਸ਼ ਕਰੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਕਿਹਾ ਗਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਸ ਦਾ ਮਤਲਬ ਇਹੀ ਹੈ ਕਿ ਸਾਨੂੰ ਆਪਣੇ ਮਨ ਨੂੰ ਇਸ ਦਿਨ ਸ਼ੁੱਧ ਕਰਨਾ ਚਾਹੀਦਾ ਹੈ ਤੇ ਆਪਣੇ ਮਨ ਨੂੰ ਸ਼ਾਂਤ ਰੱਖਣਾ ਚਾਹੀਦਾ ਹੈ।